ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਤੁਹਾਨੂੰ ਮਿਲਾਉਂਦੇ ਆ ਬਾਈ ਪੱਪੂ ਔਲਖਾਂ ਤੋਂ ਬਾਈ, ਜੋ ਬੋਰਾਂ ਦਾ ਕੰਮ ਕਰਦੇ ਹੈਗੇ, ਤੇ ਮਿਲਾਉਂਦੇ ਆ ਤੁਹਾਨੂੰ ਬਾਈ, ਗੱਲਬਾਤ ਵੀ ਕਰਦੇ ਆ ਬਾਈ ਨਾਲ। ਤੇ ਇਹ ਬਾਈ ਕਿਹੜੇ ਆਪਾਂ ਜ਼ਿਮੀਂਦਾਰ ਆ, ਖੇਤੀ ਕਰਦੇ ਆਂਗੇ ਤੇ ਆਪ ਨੂੰ ਲੋੜ ਪੈਂਦੀ ਹੈਗੀ ਜ਼ਿਆਦਾ ਪਾਣੀ ਦੀ, ਤੇ ਪਾਣੀ ਆਪ ਨੂੰ ਬੋਰ ਤਾਂ ਹੀ ਮਿਲਦਾ ਜਾਂ ਚਲੋ ਨਹਿਰੀ ਪਾਣੀ ਵੀ ਆਪ ਨੂੰ ਮਿਲਦਾ। ਤੇ ਆਪਾਂ ਅੱਜ ਬਾਈ ਬੋਰਾਂ ਵਾਲੇ ਬਾਈ ਪੱਪੂ ਮਿਲਿਆ ਆਪਣੇ ਪਿੰਡ ਆਏ ਆ ਨਥਾਣੇ, ਤੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆਂਗੇ। ਤੇ ਮਾੜਾ ਜਿਹਾ ਦੱਸਿਓ ਬਾਈ ਆਪਣਾ ਪਿੰਡ ਤੇ ਕਿਹੜਾ ਏਰੀਆ ਆਪਣਾ?
ਪਿੰਡ ਬਾਈ ਜੀ ਆਪਣਾ ਹੈਗਾ ਔਲਖ, ਨੇੜੇ ਵੱਡੀ ਪੰਜਗਰਾਈਂ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਤੇ ਬਾਈ ਜੀ ਫਿਰ ਆਪਣਾ ਕੰਮ ਕਿੰਨਾ ਕੁ ਪੁਰਾਣਾ ਬਾਈ ਬੋਰਾਂ ਦਾ?
ਕੰਮ ਆਪਣਾ ਬਾਈ ਜੀ ਸਾਡੇ ਬਜ਼ੁਰਗਾਂ ਤੋਂ 45 ਸਾਲ ਪੁਰਾਣਾ ਕੰਮ ਹੈ।
ਠੀਕ ਹੈ ਜੀ।
ਤੇ ਤਕਰੀਬਨ 82 ਦੇ ਵਿੱਚ ਆਪਾਂ ਵਰਮੇ ਬਣਾਏ ਸੀ ਆਪ ਪ੍ਰਾਈਵੇਟ, ਜਦੋਂ ਕੋਈ ਪ੍ਰਾਈਵੇਟ ਵਰਮਾ ਨਹੀਂ ਸੀਗਾ।
ਠੀਕ ਹੈ ਬਾਈ। ਤੇ ਆਪਣਾ ਜ਼ਿਆਦਾ ਬਰਮੇ ਵਾਲਾ ਬੋਰ ਵੀ ਕਰਦੇ ਹੋ ਕਿ ਦੂਜੇ ਬੋਰ ਵੀ ਕਰਦੇ ਹੋ?
ਹਾਂ, ਨਹੀਂ, ਇਕੱਲਾ ਵਰਮੇ ਵਾਲੇ ਕਰਦੇ ਹਾਂ ਆਪਾਂ, ਸਾਰੇ ਵਰਮੇ ਵਾਲੇ ਕਰਦੇ।
ਠੀਕ ਹੈ ਬਾਈ। ਤੇ ਕਿੰਨਾ ਕੁ ਕਿਹੜੀ ਏਰੀਆ 'ਚ ਆਪਣਾ ਜ਼ਿਆਦਾ ਚੱਲਦਾ ਵੈਸੇ?
ਆਪਣਾ ਆਲ ਓਵਰ ਹੀ ਚੱਲਦਾ ਸਾਰੇ ਪੰਜਾਬ 'ਚ ਹੀ।
ਤੁਸੀਂ ਪੰਜਾਬ 'ਚ ਤੋਂ ਬਾਹਰ ਵੀ ਕਰਦੇ ਹੋਗੇ?
ਹਾਂਜੀ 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 ਹਾਂਜੀ।
ਤੇ ਬੋਰ ਬਾਈ ਆਪਣਾ ਫਿਰ ਕਿੰਨਾ ਕੁ ਡੂੰਘਾ ਤੱਕ ਆਪਾਂ ਤੁਸੀਂ ਕਰ ਦਿੰਦੇ ਹੋਗੇ?
ਡੂੰਘਾ ਤਕਰੀਬਨ 1000 1200 ਫੁੱਟ ਤੱਕ ਤਾਂ ਆਪਾਂ ਗਏ ਹੀ ਹਾਂ।
ਅੱਛਾ, ਗਏ ਵੇ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਆਮ ਵੈਸੇ ਆਪਣੇ ਕਿਹੜੇ ਪੰਜਾਬ 'ਚ ਚੱਲਦੇ ਹੈਗੇ ਉਹ
ਆਪਣੇ ਤਕਰੀਬਨ ਹੁਣ 500 ਤੋਂ ਲੈ ਕੇ 800, 850 ਆਮ ਚੱਲਦਾ।
800 ਤੱਕ ਚੱਲਦਾ ਗਾ। ਠੀਕ ਹੈ। ਤੇ ਇੱਕ ਬਾਈ ਜਾਣਕਾਰੀ ਐਂ ਦਿਓ ਮਾੜਾ ਜਿਹਾ ਵੀ ਕਿਹੜਾ ਤੁਸੀਂ ਬੋਰਾਂ ਦਾ ਬਹੁਤ ਪੁਰਾਣਾ ਕੰਮ ਕਰਦੇ ਹੋਗੇ, ਤੁਹਾਨੂੰ ਪਤਾ ਹੈ ਥੱਲੇ ਧਰਤੀ ਦਾ ਤੁਹਾਨੂੰ ਜ਼ਿਆਦਾ ਨੌਲੇਜ ਹੈਗੀ।
ਹਾਂਜੀ ਹਾਂਜੀ
ਚਲੋ ਅਸੀਂ ਖੇਤੀ ਵਾਲੇ ਆਂਗੇ, ਸਾਨੂੰ ਉੱਪਰ ਪਤਾ ਗੱਲਾਂ।
ਹਾਂਜੀ।
ਜੋ ਥੱਲੇ ਕਿਹੜਾ ਪਾਣੀ ਆਪਣਾ ਆਪ ਨੂੰ ਪਹਿਲਾਂ ਕਿਵੇਂ ਪਤਾ ਲੱਗਦਾ ਵੀ ਇਹ ਪਾਣੀ ਚੰਗਾ ਜਾਂ ਮਾੜਾ?
ਨਹੀਂ, ਜਿਹੜਾ ਪਾਣੀ ਸਹੀ ਪ੍ਰੋਸੈਸ ਜਿਹੜਾ ਪਾਣੀ ਚੈੱਕ ਕਰਨ ਦਾ ਉਹ ਅਲੱਗ ਹੈ।
ਇਹਦਾ ਸਹੀ ਸਹੀ ਪ੍ਰੋਸੈਸ ਕੀ ਆ ਅਸਲ?
ਇਕੱਲਾ ਵਰਮੇ ਨਾਲ ਪਾਣੀ, ਇਕੱਲੀਆਂ ਵਰਮੇ ਦੀਆਂ ਰਾੜਾਂ ਨਾਲ ਪਾਣੀ ਚੈੱਕ ਹੋ ਜਾਂਦਾ, ਵਿੱਚ ਮੱਛੀ ਮੋਟਰ ਪਾ ਕੇ ਬਿਨਾਂ ਪਾਈਪਾਂ ਤੋਂ।
ਹਾਂਜੀ, ਠੀਕ ਆ। ਉਹ ਪਹਿਲਾਂ ਚਲਾਉਣੀ ਪੈਂਦੀ ਹੈ ਮੋਟਰ ਤੱਕ?
ਹਾਂ, ਉਹ ਪਹਿਲਾਂ ਮੋਟਰ ਚਲਾਉਣੀ ਪੈਂਦੀ ਹੈ, 20 ਘੰਟੇ ਚਲਾ ਲਓ, 24 ਘੰਟੇ ਚਲਾ ਲਓ, 2 ਦਿਨ ਚਲਾ ਲਓ, ਉਹ ਚਲਾਉਣੀ ਪੈਂਦੀ।
ਠੀਕ ਹੈ ਜੀ।
ਉਹ ਮੋਟਰ ਫਿੱਟ ਕੀਤੀ ਹੁੰਦੀ ਆ, ਉਹ ਅੱਡ ਪ੍ਰੋਸੀਜਰ ਹੈ।
ਬਿਨਾਂ ਮਾਲ ਤੋਂ ਮੰਨ ਲਓ ਆਪਾਂ ਮਾਲ ਤੋਂ ਪਹਿਲਾਂ।
ਬਿਨਾਂ ਮਾਲ ਤੋਂ, ਬਿਨਾਂ ਪਾਈਪਾਂ ਪਾਈਆਂ ਤੋਂ, ਬਿਨਾਂ ਕਸ ਤੋਂ।
ਹਾਂ, ਚਲੋ ਜੇ ਆਪ ਨੂੰ ਮੰਨਦੇ ਜੇ ਮਾੜਾ ਪਾਣੀ ਆ ਤਾਂ ਆਪਾਂ ਉਹ ਜ਼ਿਆਦਾ ਕਰਾਉਂਦੇ ਹੈਗੇ।
ਹਾਂ, ਜਿੱਥੇ ਮਾੜਾ ਪਾਣੀ ਉੱਥੇ ਕਰਾਉਂਦੇ ਲੋਕ। ਹਾਂ
ਤੇ ਜ਼ਿਆਦਾ ਇਹ ਆਪਣੇ ਇਹਦਾ ਕੋਈ ਅਲੱਗ ਖਰਚਾ ਵੀ ਤੁਸੀਂ ਲੈਂਦੇ ਹੋ ਜਾਂ ਕਰ ਦਿੰਦੇ ਹੋਗੇ ਜੇ ਕਿਸੇ ਨੂੰ ਕਰਵਾਉਣਾ?
ਹਾਂ, ਉਹਦਾ ਅਲੱਗ ਖਰਚਾ ਹੈ, ਉਹਦਾ ਅਲੱਗ ਖਰਚਾ ਹੈ।
ਅੱਛਾ, ਉਹ ਤੁਸੀਂ ਕਰ ਤੁਹਾਡੇ ਕੋਲ ਹੈਗਾ ਪ੍ਰਬੰਧ,
ਹਾਂ, ਉਹ ਮੌਕੇ 'ਤੇ ਵੇਖ ਕੇ ਡੂੰਘੇ ਡਾਂਗੇ ਦੇ ਹਿਸਾਬ ਨਾਲ।
ਸਾਰਾ ਕਰ ਦਿੰਦੇ ਹੋਗੇ। ਤੇ ਜ਼ਿਆਦਾ ਜ਼ਿਆਦਾ ਤੁਸੀਂ ਕਿਹੜਾ ਬੋਰ ਕਰਦੇ ਹੋਗੇ, ਬਰਮੇ ਵਾਲਾ ਕਰਦੇ ਹੋ?
ਹਾਂ, ਵੀ ਕਿੰਨਾ
ਦੋਨਾਂ ਚੋਂ ਤੁਸੀਂ ਮਾਲ ਕਿਹੜਾ ਜ਼ਿਆਦਾ ਪਾਉਂਦੇ ਹੋ, ਯੂਜ਼ ਕਰਦੇ ਹੋ?
ਜ਼ਿਆਦਾ ਮਾਲ ਤਾਂ ਹੁਣ ਫਾਈਬਰ ਦਾ ਹੀ ਚੱਲਦਾ ਤਕਰੀਬਨ।
ਅੱਛਾ, ਫਾਈਬਰ ਦਾ। ਠੀਕ ਹੈ।
ਹਾਂ, ਫਾਈਬਰ ਦਾ ਮਾਲ ਹੀ ਚੱਲਦਾ।
ਇਹ 'ਚ ਵੈਸੇ ਜ਼ਿਮੀਂਦਾਰ ਨੂੰ ਫਾਇਦਾ ਵੀ ਹੈਗਾ ਨਾ? ਚਲੋ
ਫਾਇਦਾ ਹੈਗਾ ਵੀ ਮੋਟਰ ਦੇ ਨਾਲ ਇਕੱਠਾ ਨਹੀਂ ਹੁੰਦਾ, ਸੁੰਗੜਦਾ ਨਹੀਂ, ਮੋਟਰਾਂ ਗਰਮ ਹੋ ਜਾਂਦੀਆਂ, ਘੱਟ ਵੋਲਟੇਜ ਨਾਲ ਗਰਮ ਹੋ ਜਾਂਦੀਆਂ।
ਠੀਕ ਹੈ ਜੀ। ਗਰਮ ਹੋ ਜਾਂਦੀਆਂ ਉਹ ਜ਼ਿਆਦਾ ਤੁਸੀਂ ਬਰਮੇ 'ਚ ਇਹੀ ਜ਼ਿਆਦਾ ਪੈਂਦਾ ਨਾ ਫਾਈਬਰ ਦਾ।
ਹਾਂ, ਇਹੀ ਜ਼ਿਆਦਾ ਪੈਂਦਾ।
ਤੇ ਕੁਆਲਿਟੀ ਤਾਂ ਵਧੀਆ ਹੁੰਦੀ ਹੈ ਚਲੋ ਸਾਰੇ ਜਿਹੜੇ ਫਾਈਬਰ ਤੇ ਤੁਸੀਂ ਜ਼ਿਆਦਾ ਯੂਜ਼ ਕਿੱਥੋਂ ਲੈਂਦੇ ਹੋ, ਜ਼ਿਆਦਾ ਲੈਂਦੇ ਹੋ?
ਫਾਈਬਰ ਦੇ ਪੈਪਾਂ ਦੀ ਕੁਆਲਟੀਆਂ ਕਈ ਹੈ ਜੀ।
ਹਾਂਜੀ,
ਇਹ ਕਈ ਮਾੜੀਆਂ ਫੈਕਟਰੀਆਂ ਦਾ ਮਾਲ ਵੀ ਹੈਗਾ, ਹੁਣ ਨਾਂ ਨਹੀਂ ਲੈਂਦੇ ਆਪਾਂ।
ਚਲੋ ਉਹ ਤਾਂ ਆਪਾਂ
ਯਾਨੀ ਕਿ ਆਪਾਂ ਚੱਕਦੇ ਹਾਂ ਲਵਲੀ ਪੈਪ ਇੰਡਸਟਰੀ ਗੰਗਾ ਤੋਂ, ਨਥਾਣੇ ਕੋਲੇ ਆ।
ਗੰਗਾ ਤੋਂ, ਗੰਗਾ ਨਥਾਣੇ ਕੋਲ।
ਹਾਂ ਹਾਂ, ਉਹਨਾਂ ਦੇ ਬੋਰ ਤਕਰੀਬਨ 1200-1200 ਤੱਕ ਬੋਰ ਕਰੀ ਜਾਂਦੇ ਆ।
ਠੀਕ ਆ। ਹਾਂ, ਸਾਡੇ ਨਾਲ ਹੀ ਪਿੰਡ ਆ ਜੀ ਉਹ ਤਾਂ। ਠੀਕ ਆ।
ਅਸੀਂ ਹੁਣ ਸੀਜ਼ਨ ਦੇ ਵਿੱਚ ਵੀ ਆ 900 ਫੁੱਟ ਬੋਰ ਹੁਣੇ ਲਾ ਕੇ ਹਟੇ ਆ, ਨਥਾਣੇ ਪਿੰਡ ਹੀ ਲਾਇਆ ਅਤੇ 850 ਫੁੱਟ ਚ ਡੈਕ ਲਾਇਆ।
ਠੀਕ ਹੈ। ਹਾਂਜੀ।
ਵੀ ਸੀਜ਼ਨ ਦਾ ਖਤਮ ਹੋਣ ਵਾਲਾ ਨਹੀਂ, ਐਂਡ ਤੇ ਹਰੇਕ ਮਿਸਤਰੀ ਕਹਿ ਦਿੰਦਾ 700 ਤੋਂ ਵੱਧ ਬੋਰ ਨਹੀਂ ਹੁੰਦਾ।
ਹਾਂਜੀ।
ਤੇ ਅਸੀਂ ਹੁਣ ਲਾਈ ਜਾਂਦੇ ਹਾਂ।
ਹਾਂ, ਤੁਹਾਡੇ ਤਾਂ ਫਿਰ ਪਤਾ ਹੀ ਆ। ਹਾਂ ਹਾਂ, ਜੇ ਪੈਪ ਚੰਗਿਆ ਤਾਂ ਹੀ ਆ।
ਜੇ ਪੈਪ ਚੰਗੇ ਆ ਤਾਂ ਫੇਰ ਹੀ ਪਈ ਜਾਂਦੇ ਆ।
ਹਾਂ, ਇਹ ਚ ਕਿਉਂ ਇਹ ਚ ਵੀ ਬਹੁਤ ਠੱਗੀ ਹੋ ਰਹੀ ਹੈ ਨਾ ਜ਼ਿਮੀਂਦਾਰਾਂ ਦੀ।
ਹਾਂ ਹਾਂਜੀ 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 ਹਾਂਜੀ।
ਤੇ ਚਲੋ ਕੋਈ ਹੋਰ ਬਾਈ ਸੁਨੇਹਾ ਦੇਣਾ ਜ਼ਿਮੀਂਦਾਰਾਂ ਵਾਸਤੇ ਕੋਈ ਜੇ?
ਅਸੀਂ ਤਾਂ ਕਹਿੰਦੇ ਵਧੀਆ ਕੁਆਲਿਟੀ ਦੇ ਪੈਪ ਪਾਓ, ਚੰਗਾ ਪਾਣੀ ਲਓ, ਚੰਗੇ ਮਿਸਤਰੀ ਨਾਲ ਜੁੜੋ, ਮਿਹਨਤ ਤਾਂ ਉਹੀ ਦੇਣੀ ਆ।
ਹਾਂਜੀ। ਹਾਂਜੀ, ਕਿਉਂ ਕਾਫੀ ਬੋਰਾਂ 'ਚ ਆਪਾਂ ਦੇਖਿਆ ਬਾਈ ਤੇ
ਪਾਣੀ ਦੇ ਬੋਰਾਂ ਦੇ ਘੱਟ ਆ, ਲੋਕਾਂ ਦੇ ਕਈਆਂ ਦੇ ਘੱਟ ਆ, ਪਿੱਛੋਂ ਲੋਕ ਰੋਈ ਜਾਂਦੇ ਆ।
ਬਾਅਦ 'ਚ ਹਾਂ ਬੋਰ ਕਰਾ ਕੇ ਹਾਂ, ਉਹ ਤਾਂ ਚਲੋ ਫੁੱਲ ਹੋਵੇ।
ਅਸੀਂ ਪਾਣੀ ਦੀ ਵੀ ਗਾਰੰਟੀ ਦਿੰਦੇ ਹਾਂ ਵੀ ਪਾਣੀ ਫੁੱਲ ਹੋਵੇ।
ਹਾਂ, ਤੁਸੀਂ ਗਾਰੰਟੀ ਫੁੱਲ ਲੈਂਦੇ ਹੋ ਚੀਜ਼ ਤੇ ਨਾ।
ਹਾਂਜੀ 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 ਹਾਂਜੀ, ਪਾਣੀ ਫੁੱਲ ਦੀ ਗਾਰੰਟੀ ਦਿੰਦੇ ਹਾਂ।
ਠੀਕ ਆ, ਤੇ ਚਲੋ ਠੀਕ ਆ ਬਾਈ ਜੀ, ਵੀਡੀਓ ਬਾਹਲੀ ਲੰਬੀ ਜਾ ਵੜੀ ਤੇ ਇਹ ਆਪਾਂ ਨੰਬਰ ਉੱਪਰ ਪਾਵਾਂਗੇ ਬਾਈ ਪੱਪੂ ਦਾ, ਉੱਪਰ ਲਿਖਾਂਗੇ।
ਠੀਕ ਹੈ ਜੀ। ਹਾਂਜੀ
ਤੇ ਕਿਸੇ ਬੋਰ ਕਿਸੇ ਨੇ ਕਰਾਉਣਾ ਬਾਈ ਕਿਸੇ ਵੀ ਏਰੀਏ 'ਚ, ਮੰਨ ਲਓ ਪੰਜਾਬ 'ਚ ਲਾ ਲਓ, ਪੰਜਾਬ ਬਠਿੰਡਾ ਜੋ ਵੀ ਕਿਸੇ ਜ਼ਿਲ੍ਹੇ 'ਚ ਆਪਾਂ ਬੋਰ ਕਰਾਉਣਾ ਕਿਸੇ ਬਾਈ ਨੇ, ਤੇ ਬਾਈ ਦਾ ਉੱਪਰ ਨੰਬਰ ਲਿਖਾਂਗੇ ਤੇ ਕਨੈਕਟ ਕਰ ਲਿਓ। ਤੇ ਜੇ ਬਾਈ ਕਿਸੇ ਵੀਰ ਨੇ ਫਾਈਬਰ ਵਾਲੀਆਂ ਪਾਈਪਾਂ ਵੀ ਮਤਲਬ ਕਿਸੇ ਨੇ ਲੈਣੀਆਂ, ਜੇ ਕਿਸੇ ਨੇ ਬੋਰ ਕਰਨਾ, ਤਾਂ ਉਹ ਨੰਬਰ ਮਿਸਤਰੀ ਜੀ ਨਾਲ ਗੱਲ ਕਰ ਲਿਓ, ਕਿਉਂ ਉਹਨਾਂ ਬੋਰ ਵਾਸਤੇ ਘੱਟੋ ਘੱਟ 2 ਮਹੀਨੇ ਪਹਿਲਾਂ ਉਹ ਲਵਲੀ ਜਿਹੜੀ ਪੈਪ ਇੰਡਸਟਰੀ ਹੈ ਬਈ, ਉਹ ਘੱਟੋ ਘੱਟ 2 ਮਹੀਨਾ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ, ਕਿਉਂਕਿ ਉਹਨਾਂ ਕੋਲ ਮਾਲ ਜ਼ਿਆਦਾ ਨਿਕਲਦਾ ਪੰਜਾਬ 'ਚ ਜ਼ਿਆਦਾ, ਕਿ ਉਹ ਫੈਕਟਰੀਆਂ ਜ਼ਿਆਦਾ ਪੰਜਾਬ ਦੇ ਵਿੱਚ ਕਿਹੜੀ ਫਾਈਬਰ ਦੀ ਪਾਈਪ ਵਾਲੀ ਹੈਗੀ ਉਹ ਬਾਈ ਆਪਣੇ ਮਤਲਬ 12-13 ਫੈਕਟਰੀਆਂ ਹੀ ਆ ਨਾ ਸਾਰੀਆਂ ਨਾ।
ਹਾਂਜੀ, 12-13 ਫੈਕਟਰੀਆਂ ਹੈ, ਤਕਰੀਬਨ ਸਭ ਤੋਂ ਵੱਡੀ ਫੈਕਟਰੀ ਹੈ।
ਹਾਂ, ਉਹ ਇਹੀ ਹੈਗੀ।
ਹਾਂਜੀ ਹਾਂਜੀ।
ਹਾਂ, ਤੇ ਚਲੋ ਠੀਕ ਆ ਬਈ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।